ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵੀ ਆਈ ਨੇ ਗਾਹਕਾਂ ਨੂੰ ਦਿੱਤਾ ਧਮਾਕੇਦਾਰ ਆਫਰ, ਸਿਰਫ ਇੱਕ ਰੁਪਏ 'ਚ ਮਿਲੇਗਾ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਰੁਪਏ ਵਾਲਾ ਪਲਾਨ, ਜਾਣੋ ਕਿਵੇਂ। ਵੋਡਾਫੋਨ ਆਈਡੀਆ ਨੇ ਆਪਣੇ ਗਾਹਕਾਂ ਲਈ ਇੱਕ ਅਜਿਹੀ ਪੇਸ਼ਕਸ਼ ਪੇਸ਼ ਕੀਤੀ ਹੈ, ਜਿਸ ਨੇ ਟੈਲੀਕਾਮ ਬਾਜ਼ਾਰਾਂ ਵਿੱਚ ਹਲਚਲ ਮਚਾ ਦਿੱਤੀ ਹੈ। ਕੰਪਨੀ ਆਪਣੇ ਉਪਭੋਗਤਾ ਨੂੰ ਸਿਰਫ ਇੱਕ ਰੁਪਏ ਵਿੱਚ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦਾ ਰੀਚਾਰਜ ਪਲਾਨ ਪੇਸ਼ ਕਰ ਰਹੀ ਹੈ। ਇਹ ਪੇਸ਼ਕਸ਼ ਵੀ ਆਈ ਗੇਮਸ ਤੇ ਚੱਲ ਰਹੇ ਦੇ ਤਹਿਤ ਉਪਲਬਧ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਵੀ ਆਈ ਗੇਮਸ ਅਸਲ ਵਿੱਚ ਕੰਪਨੀ ਦਾ ਕਲਾਊਡ ਆਧਾਰਿਤ ਆਨਲਾਈਨ ਗੇਮਿੰਗ ਗੇਮਿੰਗ ਪਲੇਟਫਾਰਮ ਹੈ, ਜਿੱਥੇ ਇਸ ਵਿਸ਼ੇਸ਼ ਐਡੀਸ਼ਨ ਵਿੱਚ ਗਾਹਕਾਂ ਨੂੰ ਬਹੁਤ ਸਾਰੇ ਇਨਾਮ ਦਿੱਤੇ ਜਾ ਰਹੇ ਹਨ ਅਤੇ ਇਹਨਾਂ ਇਨਾਮਾਂ ਵਿੱਚੋਂ ਇੱਕ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦਾ ਸਾਲਾਨਾ ਪਲਾਨ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਫਰੀਡਮ ਫੈਸਟ ਫੈਸਟ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਚੱਲੇਗਾ। ਇਸ ਦੌਰਾਨ ਉਪਭੋਗਤਾ ਨੂੰ ਸਿਰਫ ਇੱਕ ਰੁਪਏ ਵਿੱਚ ਸਾਲਾਨਾ ਪਲਾਨ ਲੈਣ ਦਾ ਮੌਕਾ ਮਿਲੇਗਾ, ਜਿਸ ਦੀ ਅਸਲ ਕੀਮਤ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਹੈ। ਇਸ ਪਲਾਨ ਦੇ ਫਾਇਦਿਆਂ ਨੂੰ ਦੀ ਗੱਲ ਕਰੀਏ ਤਾਂ ਇਹ ਅਸੀਂ ਅਸੀਮਤ ਕਾਲਿੰਗ, ਹਰ ਰੋਜ਼ ਦੋ ਜੀ ਬੀ ਮੋਬਾਈਲ ਡੇਟਾ ਡੇਟਾ ਰੋਜ਼ਾਨਾ ਸੌ ਐਸ ਐਮ ਐਸ ਅਤੇ ਅਸੀਮਤ ਪੰਜ ਜੀ ਬੀ ਡੇਟਾ ਦੀ ਪੇਸ਼ਕਸ਼ ਕਰਦਾ ਹੈ। ਇਸ ਦੇ ਨਾਲ ਹੀ ਗਾਹਕਾਂ ਨੂੰ ਵੀ I am T V ਅਤੇ ਐਮਾਜ਼ੋਨ ਪ੍ਰਾਈਮ ਦੀ ਮੁਫਤ ਸਬਸਕ੍ਰਿਪਸ਼ਨ ਵੀ ਮਿਲੇਗੀ। ਖਾਸ ਗੱਲ ਖਾਸ ਗੱਲ ਇਹ ਹੈ ਕਿ ਇਹ ਰਾਤ ਬਾਰਾਂ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਅਸੀਮਤ ਡੇਟਾ ਦੀ ਵਰਤੋਂ ਕਰਨ ਦੀ ਸਹੂਲਤ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਵੀਕਐਂਡ ਡੇਟਾ ਓਵਰਲੋ ਰੋਲ ਓਵਰ ਦੇ ਵਿਕਲਪ ਵੀ ਸ਼ਾਮਲ ਹਨ। ਇਹ ਪੈਕ ਦੀ ਵੈਧਤਾ ਤਿੰਨ ਸੌ ਪੈਂਹਠ ਰੁਪਏ, ਯਾਨੀ ਕਿ ਇੱਕ ਸਾਲ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।